ਲਓ ਜੀ, ਅੱਜ ਅਸੀਂ ਖੜ੍ਹੇ ਹਾਂ ਜਿੱਥੇ ਸਤਲੁਜ ਤੇ ਬਿਆਸ ਦਰਿਆ ਇਕੱਠਾ ਹੁੰਦਾ ਹੈ ਤੇ ਨਰੇਗਾ ਵਾਲੇ ਵੀਰ ਭਰਾ ਇੱਥੇ ਪੂਰੀ ਇੰਨੀ ਗਰਮੀ ਦੇ ਵਿੱਚ ਮਿਹਨਤ ਕਰ ਰਹੇ ਨੇ, ਪਰ ਹੱਕ ਨਹੀਂ ਮਿਲਦਾ। ਇਹ ਆਪਾਂ ਨੂੰ ਹਰ ਇੱਕ ਚੈਨਲ ਤੇ ਸੁਣਨ ਨੂੰ ਮਿਲਦਾ ਹੈ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਕੀ ਕੀ ਸਮੱਸਿਆ ਨੇ ਤੇ ਕੀ ਕੀ ਜਿਹੜੀਆਂ ਸਹੂਲਤਾਂ ਸੀਐਮ ਭਗਵੰਤ ਮਾਨ ਵੱਲੋਂ ਨਰੇਗਾ ਵਾਲਿਆਂ ਨੂੰ ਦਿੱਤੀਆਂ ਜਾਣੀਆਂ ਸੀ ਕਿ ਉਹ ਮਿਲ ਰਹੀਆਂ ਨੇ। ਬਾਪੂ ਜੀ, ਕੀ ਨਾਮ ਆ?
ਜਗਦੀਸ਼ ਸਿੰਘ ਜੀ।
ਬਾਪੂ ਜੀ, ਕਿਵੇਂ ਦੇਖਦੇ ਹੋ, ਇੱਕ ਤਾਂ ਇੰਨੀ ਗਰਮੀ ਦੇ ਵਿੱਚ ਕੰਮ ਕਰ ਰਹੇ ਹੋ, 100 ਦਿਨ ਕੰਮ ਮਿਲਦਾ ਹੈ?
ਹਾਂ, 100 ਦਿਨ ਕੰਮ ਮਿਲਦਾ, ਪਰ ਸਰ ਪੈਸਾ ਨਹੀਂ ਮਿਲਦਾ।
ਕਿਵੇਂ ਪੈਸਾ, ਕਿਵੇਂ ਮਤਲਬ?
ਜਿਵੇਂ ਪਿੱਛੇ ਮਹੀਨਾ ਮਹੀਨਾ ਸਾਡੇ ਸਾਥੀਆਂ ਨੇ ਲਾਇਆ, ਉਹਨਾਂ ਦਾ ਕੋਈ ਪੈਸਾ ਨਹੀਂ ਆਇਆ। ਕੋਈ ਵਿੱਚੋਂ ਦੋ ਚੌਂ ਦੇ ਆ ਗਏ ਆ, ਬਾਕੀ ਸਰ ਕੋਈ ਪੈਸਾ ਨਹੀਂ ਆਇਆ।
ਕਿਸੇ ਦਾ ਪੈਸਾ ਨਹੀਂ ਆਇਆ?
ਨਾ, ਬਾਕੀ ਨਹੀਂ ਆਇਆ, ਦੋ ਚੌਂ ਦੇ ਆ ਗਏ ਵਿੱਚੋਂ, ਬਾਕੀ ਨਹੀਂ ਆਏ ਕੋਈ ਵੀ।
ਕੋਈ ਇਹਨਾਂ ਦੇ ਜਿਹੜੇ ਚੇਂਜ ਵੀ ਹੁੰਦੇ ਨੇ, ਜਿਵੇਂ ਹੈੱਡ ਹੁੰਦੇ ਨੇ, ਜਿਵੇਂ ਹੁਣ ਤੁਹਾਡੇ ਨਾਲ ਨਵੇਂ ਹੈੱਡ ਨੇ, ਪਰ ਉਹਨਾਂ ਵੱਲੋਂ ਕੰਮ ਤੁਹਾਨੂੰ ਦਵਾਇਆ ਜਾ ਰਿਹਾ ਹੈ, ਪੈਸੇ ਵੀ ਮਿਲ ਰਹੇ ਨੇ?
ਉਹ ਜਿਹੜਾ ਨਵਾਂ ਹੈੱਡ ਆਇਆ ਮੋਦੀ ਸਰਕਾਰ ਵੱਲੋਂ, ਮੁੰਡਾ ਸਾਡੇ ਪਿੰਡ ਦੇ ਵਿੱਚੋਂ ਹੀ, ਸ਼ਿਵ ਲਾਲ ਆ ਬਾਊ, ਉਹ ਪੈਸੇ ਨਾਲ ਦੀ ਨਾਲ 8-10 ਦਿਨ ਹੀ ਪੈਸੇ ਪਵਾਈ ਜਾਂਦਾ ਸਾਨੂੰ ਨਾਲ ਨਾਲ ਹੀ। ਸਾਨੂੰ ਇਹਦੇ ਵਿੱਚ ਖੁਸ਼ੀ ਆ ਬਹੁਤ ਜ਼ਿਆਦਾ ਵੀ ਇਹ ਪੈਸੇ ਪਾਉਣ ਡਿਆ ਵਾ। ਅਸੀਂ ਉਹਦੀ ਸਹਿਮਤ ਦੇ ਨਾਲ ਸਾਰੇ ਅਸੀਂ ਮੋਦੀ ਸਾਹਿਬ ਦੇ ਮਗਰ ਆ, ਹੱਕਦਾਰ ਆ। ਜਿਹੜਾ ਤੁਸੀਂ ਪਿੱਛੋਂ ਸਵਾਲ ਪਾਇਆ ਸੀ ਕਿ ਇਹਨਾਂ ਨੂੰ ਬੀਬੀਆਂ ਨੂੰ ਵੀ ਤੁਹਾਨੂੰ ਪਤਾ ਵੀ ਕਿਹਨੂੰ ਵੋਟ ਪਾਉਣੀ ਸੀ, ਮੋਦੀ ਦਾ ਕਿਹੜਾ ਬੰਦਾ ਖੜੋਤਾ, ਉਹ ਸਰਦਾਰ ਮਨਜੀਤ ਸਿੰਘ ਮੰਨਾ ਮੀਆਂਵਿੰਡ, ਖਡੂਰ ਹਲਕਾ।
ਓਕੇ ਜੀ।
ਹਾਂਜੀ, ਅਸੀਂ ਉਹਨੂੰ ਸੱਦਿਆ ਉਹਦੇ ਕੋਲ।
ਓਕੇ ਜੀ।
ਉਹਨੇ ਆਖਿਆ ਤੁਹਾਡੀਆਂ ਸਮੱਸਿਆ ਸਾਰੀਆਂ ਅਸੀਂ ਕਰਾਂਗੇ, ਇੱਥੋਂ ਵਾਲੀ ਗੱਲ ਨਹੀਂ, ਸੈਂਟਰ ਸਰਕਾਰ ਤੋਂ ਸਿੱਧਾ ਲਿਆ ਕੇ ਦੇਵਾਂਗੇ ਤੁਹਾਨੂੰ, ਗਰੀਬਾਂ ਨੂੰ ਤਾਂ ਉਠਾਵਾਂਗੇ। ਕਿਉਂਕਿ ਮੋਦੀ ਸਰਕਾਰ ਨੂੰ ਪਤਾ ਨਹੀਂ, ਉਹਨਾਂ ਨੂੰ 2-2 ਹਜ਼ਾਰ ਪਾਈ ਗਿਆ, ਸਾਨੂੰ ਦਿੱਤਾ ਕੁਛ ਨਹੀਂ ਗਾ। ਹੁਣ ਆਹ ਸਾਡਾ ਕੰਮ ਚਲਾਇਆ ਉਹਨੇ, ਹੁਣ ਉਹਨੂੰ ਦੀ ਨਿਗਾਹ ਹੋ ਗਈ ਇੱਧਰ ਪੰਜਾਬ ਵੱਲੇ, ਹੁਣ ਸਾਨੂੰ ਵੀ ਝਾਕ ਹੋ ਗਈ, ਉਹਨੂੰ ਵੀ ਝਾਕ ਹੋ ਗਈ ਕੁਛ।
ਝਾਕ ਹੈ।
ਹਾਂਜੀ।
ਕਿੰਨਾ ਕੁ ਚਾਅ ਸੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਸੀ, ਸਾਰਿਆਂ ਨੇ ਬਦਲਾਅ ਦੇਖਣਾ ਸੀ, ਕਿੰਨਾ ਕੁ ਚਾਅ ਸੀਗਾ ਉਦੋਂ?
ਬਹੁਤ ਜ਼ਿਆਦਾ ਸਾਨੂੰ ਚਾਅ ਸੀ, ਇਹ ਆਂਦੇ ਸੀ ਵੀ ਅਸੀਂ ਬੰਨਾ ਪਲਟ ਦਿਆਂਗੇ ਤੁਹਾਡਾ, ਗਰੀਬਾਂ ਲੋਕਾਂ ਦਾ, ਪਰ ਬੰਨਾ ਪਲਟਣ ਦੇ ਥਾਂ ਨਾਲ ਰਗੜ ਦਿੱਤਾ ਸਾਨੂੰ। ਇਹਨਾਂ ਨੇ ਦਿੱਤਾ ਲਿਆ ਹੀ ਕੁਛ ਨਹੀਂ।
ਦਿਹਾੜੀ ਕਿੰਨੀ ਮਿਲਦੀ ਹੈ?
ਕੁਛ ਨਹੀਂ, ਦਿਹਾੜੀ ਇਹੋ 300, 350 ਹੀ।
ਫਿਰ ਆਉਣਾ ਜਾਣਾ, ਚਾਹ ਪਾਣੀ ਵੀ ਇੱਥੇ ਪੀਂਦੇ ਹੋ, ਰੋਟੀ ਪਾਣੀ ਵੀ ਖਾਂਦੇ ਹੋ, ਬਚਦੇ ਕਿੰਨੇ ਨੇ?
ਉਹ ਵੀ ਖਰਚਾ ਸਾਨੂੰ ਉੱਤੇ ਪੈਂਦਾ, ਸਾਨੂੰ ਕੋਈ 250 ਰੁਪਏ ਦਾ ਤਕਰੀਬਨ ਸਾਰਾ ਬਚਦਾ।
250 ਰੁਪਈਆ ਬਚਦਾ ਹੈ। ਹਰ ਇੱਕ ਕੈਂਡੀਡੇਟ ਕਹਿੰਦਾ ਕਿ ਜਦੋਂ ਪਿੰਡ ਦੇ ਵਿੱਚ ਕੋਈ ਸਰਕਾਰ ਦਾ ਨੁਮਾਇੰਦਾ ਆਉਂਦਾ ਹੈ, ਉਹਨੂੰ ਘੇਰ ਕੇ ਸਵਾਲ ਜਵਾਬ ਕਰੋ, ਉਹਨੂੰ ਆਪਣੇ ਤੁਸੀਂ ਸਵਾਲ ਜਵਾਬ ਪੁੱਛ ਸਕਦੇ ਹੋ ਜਿਹੜੇ ਵਾਅਦੇ ਉਹਨਾਂ ਦੇ ਪਹਿਲਾਂ ਕੀਤੇ ਗਏ ਹੁੰਦੇ ਸੀ। ਕਰੋਗੇ ਸਵਾਲ ਜਵਾਬ ਇਸ ਵਾਰ?
ਉਹ ਤੇ ਮੱਥੇ ਸਾਡੇ ਲੱਗ ਜੇ ਤੇ ਫਿਰ ਤੇ ਅਸੀਂ ਸਾਰੇ ਕਰਾਂਗੇ ਵੀ ਆਹ ਆਹ ਤੂੰ ਸਾਡੇ ਨਾਲ ਮੰਗਾਂ ਮੰਨੀਆਂ। ਤੁਸੀਂ ਜੇ ਰਸੋਈ ਦਾ ਖਰਚਾ ਤਾਂ ਅਸੀਂ ਆਖਿਆ ਅਸੀਂ ਦੇਵਾਂਗੇ, ਉਹ ਦਿੱਤਾ ਕਿਸੇ ਨੂੰ? ਕਿੰਨੀਆਂ ਤੁਸੀਂ ਮੰਗਾਂ ਜਿਹੜੀਆਂ, ਕਿੰਨੀਆਂ ਕੁ ਤੁਹਾਡੇ ਨਾਲ ਅਸੀਂ ਮੰਗਾਂ ਦੀ ਗੱਲਾਂ ਕਰੀਏ? ਹੈਂ, ਇਹਨਾਂ ਦਿੱਤਾ ਲਿਆ ਸਾਨੂੰ ਕੁਛ ਨਹੀਂ ਹੈਗਾ ਝਾੜੂ ਦੀ ਸਰਕਾਰ ਨੇ। ਹਾਂਜੀ।
ਜਦੋਂ ਕੋਈ ਰੋਸ ਪ੍ਰਦਰਸ਼ਨ ਕਰਦਾ ਇਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ, ਉਹਨਾਂ ਨੂੰ ਚੱਕ ਲੈਂਦੇ ਨੇ ਪੁਲਿਸ ਵਾਲੇ, ਕੁੱਟਦੇ ਨੇ ਜਾਂ ਬੰਦੀ ਬਣਾ ਲੈਂਦੇ ਨੇ।
ਉਸੇ ਵੇਲੇ ਹੀ ਕਿ ਜਿਹੜਾ ਬੰਦਾ ਇੱਕ ਤਰਫਾ ਹੋ ਕੇ ਗੱਲ ਕਰਦਾ, ਜਿਸ ਤਰ੍ਹਾਂ ਮੈਂ ਕਰਨ ਡਿਆ, ਉਹਨੂੰ ਉਸੇ ਵੇਲੇ ਪੁਲਿਸ ਨੂੰ ਚੁਕਾ ਦਿੰਦੇ ਬੰਦੇ ਵੀ ਲੈ ਹਟ ਤੁਰਿਆ ਜਾ। ਹੈਂ?
ਨਰੇਗਾ ਦੇ ਵਿੱਚ ਹੋਰ ਕੀ ਕੀ ਸਹੂਲਤਾਂ ਤੁਹਾਨੂੰ ਚਾਹੀਦੀਆਂ ਨੇ?
ਨਰੇਗਾ ਦੇ ਵਿੱਚ ਸਹੂਲਤ ਇਹੋ ਚਾਹੀਦੀ ਆ ਵੀ ਇੱਕ ਤੇ ਸਾਡਾ ਪੈਸਾ ਟਾਈਮ ਦੇ ਨਾਲ ਆਉਣਾ ਚਾਹੀਦਾ, ਇੱਕ ਥੋੜ੍ਹੀ ਜਿਹੀ ਜਿਹੜੀ ਦਿਹਾੜੀ ਉਹ ਵਧੇ, ਵੀ ਖਰਚੇ ਬੜੇ, ਮਹਿੰਗਾਈ ਜ਼ਿਆਦੀ ਆ, ਇਹਦੇ ਵਿੱਚ ਨਾ ਕੁਛ ਬਣ ਨਹੀਂ ਰਿਹਾ ਇਸ ਟਾਈਮ ਤੇ, ਹੈਂ।
ਬਾਪੂ ਜੀ, ਤੁਹਾਡਾ ਕੀ ਨਾਮ ਆ?
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਜੀ, ਕਿਵੇਂ ਦੇਖਦੇ ਹੋ, ਮਿਲ ਰਹੇ ਨੇ ਸਾਰੇ ਹੱਕ ਜਿਹੜੇ ਗਰੀਬਾਂ ਵਾਸਤੇ ਆਏ ਸੀ? ਕਣਕਾਂ ਮਿਲ ਰਹੀਆਂ ਨੇ ਸਮੇਂ ਸਿਰ ਤੇ, ਰਾਸ਼ਨ ਕਾਰਡ ਬਣੇ ਨੇ, ਵੋਟਰ ਕਾਰਡ ਬਣੇ ਨੇ, ਸਭ ਕੁਝ ਬਣਿਆ ਹੋਇਆ, ਕਿਵੇਂ?
ਇਹ ਵਕਤ ਸਾਨੂੰ ਸੁਆਹ ਮਿਲਣ ਡਈ ਸਰਕਾਰ ਵੱਲੋਂ।
ਸਹੀ ਗੱਲ, ਪੰਜਾਬ ਸਰਕਾਰ ਵੱਲੋਂ ਸਵਾਹ ਮਿਲਣ ਡਈ ਜਿਹੜੀ ਸਾਡੇ ਸਿਰ 'ਚ ਪੈਣ ਡਈ ਆ। ਕੀ ਦਿੱਤਾ? ਸਾਡੇ ਪੱਲਿਓਂ ਵੀ ਖਾਣ ਡਏ ਆ।
ਕਣਕ ਮਿਲਦੀ ਹੈ ਪੂਰੀ?
ਕਣਕ ਨਹੀਂ, ਕਣਕ ਪੂਰੀ ਨਹੀਂ ਮਿਲਦੀ।
ਕਿੰਨੀ ਮਿਲਦੀ ਸੀ ਪਹਿਲਾਂ? ਕਿੰਨੀ ਕਿਲੋ ਆਉਂਦੀ ਸੀ? 30 ਕਿਲੋ ਆਉਂਦੀ ਸੀ ਮੇਰੇ ਖਿਆਲ ਨਾਲ।
30 ਕਿਲੋ ਆਉਂਦੀ ਸੀ 6 ਮਹੀਨਿਆਂ ਦੀ ਕਣਕ ਇੱਕ ਜੀ ਦੀ।
ਇੱਕ ਜੀ ਦੀ।
ਹੁਣ ਉਹ 14 ਕਿਲੋ ਕਰਤੀ ਆ।
ਅੱਛਾ, ਉਹਦੇ ਚੋਂ ਵੀ ਘਟਾ ਕੇ 14 ਕਰਤੀ।
14 ਕਰਤੀ ਆ।
ਬਾਕੀ ਪੁੱਛਿਆ ਨਹੀਂ, ਸਵਾਲ ਨਹੀਂ ਕਰਦੇ ਤੁਸੀਂ ਡਿਪੂ ਵਾਲਿਆਂ ਨੂੰ?
ਪੁੱਛੀਦਾ ਡਿਪੂ ਵਾਲੇ ਨੂੰ, ਡਿਪੂ ਵਾਲਿਆਂ ਦਾ ਖਰਚਾ ਬੜਾ ਆਉਂਦਾ, ਪਿੱਛੋਂ ਹੀ ਇੰਨੀ ਆਉਂਦੀ ਆ, ਕੀ ਉਹਦੇ ਨਾਲ ਝਗੜੀਏ?
ਅੱਛਾ ਜੀ, ਮਤਲਬ ਪੁੱਛਦੇ ਹੋ ਤੁਸੀਂ, ਸਵਾਲ ਕਰਦੇ ਹੋ?
ਕਰਦੇ ਆ।
ਐਰਕਾ ਫਿਰ ਹਰ ਇੱਕ ਨੇ ਆਉਣਾ, ਕੈਂਡੀਡੇਟ ਨੇ ਹੱਥ ਜੋੜਨੇ ਨੇ ਬੂਹੇ ਬੂਹੇ ਆ ਕੇ, ਵੋਟਾਂ ਪਾਓ ਜੀ, ਜਿਤਾਓ। ਕਿਤੇ ਐਂ ਤਾਂ ਨਾ ਹੁਣ ਉਹ ਕਹਿਣ ਕਿ ਤੁਸੀਂ ਵੋਟਾਂ ਪਾ ਦਿਓ, ਤੁਹਾਡੇ ਹੱਲ ਫੇਰ ਕਰਵਾਵਾਂਗੇ।
ਤੇ ਸ਼ਾਹ ਜੀ, ਇਹ ਬਰਸਾਤੀ ਡੱਡੂ ਆ, ਮੀਂਹ ਪਿਆ ਦੇ ਨਾਲ ਗੜਾਇਆ ਗੜਾਇਆ ਕਰਦੇ ਫਿਰਨਾ। ਜਿੱਦਣ ਮੀਂਹ ਬੰਦ ਹੋ ਗਏ, ਇਹਨੇ ਜ਼ਮੀਨ 'ਚ ਧੁੱਸ ਜਾਣਾ ਵਾ।
ਅੱਛਾ ਜੀ।
ਫੇਰ ਨਾ 5 ਸਾਲ ਬਾਹਰ ਨਹੀਂ ਆਉਣਾ। ਇਹੋ ਜਿਹੀ ਸਰਕਾਰਾਂ ਆਉਂਦੀਆਂ ਵਾ ਪੰਜਾਬ ਦੇ ਵਿੱਚ।
ਕਿੰਨਾ ਕੁ ਚਾਅ ਸੀਗਾ ਤੁਹਾਨੂੰ ਜਦੋਂ ਸਰਕਾਰ ਆਈ ਸੀ?
ਇਹ ਸਰਕਾਰ ਆਂਹਦੇ ਬਦਲਾਅ ਲਿਆਉਣਾ, ਬਦਲਾਅ ਲਿਆਉਣਾ, ਤੇ ਉਲਟਾ ਬਦਲਾਅ ਲੈਂਦਾ ਦੂਜੇ ਬੰਨਿਓ।
ਅੱਛਾ ਜੀ, ਤਖਤਾ ਪਲਟਤਾ।
ਤਖਤਾ ਪਲਟਦਾ।
ਮਾਤਾ ਜੀ, ਤੁਹਾਡਾ ਕੀ ਨਾਮ ਆ?
ਮਨਜੀਤ ਕੌਰ ਜੀ।
ਮਨਜੀਤ ਕੌਰ ਜੀ, 1000 ਰੁਪਿਆ ਰਸੋਈ ਖਰਚਾ ਸੀ, ਝੂਠ ਨਾ ਮਾਰਿਓ, ਇੰਨੀਆਂ ਬੀਬੀਆਂ ਬੈਠੀਆਂ ਤੁਸੀਂ, 1000 ਰੁਪਏ ਪਿੱਛੇ ਵੋਟ ਤਾਂ ਨਹੀਂ ਸੀ ਪਾਈ?
ਨਹੀਂ, ਨਹੀਂ ਜੀ।
ਕੀ ਸੋਚ ਕੇ ਵੋਟ ਪਾਈ ਸੀ?
ਆਹੀ ਤਾਂ ਪਾਈ ਵੀ ਸਾਡਾ ਕੁਛ ਬਣ ਜਾਊਗਾ, ਪਰ ਨਹੀਂ ਕੁਛ।
ਕੀ ਬਣਿਆ ਜੀ?
ਕੁਛ ਨਹੀਂ।
ਮਿਲੇ ਹੱਕ ਮਿਲੇ ਜਿਹੜੇ ਸੀਗੇ?
ਕੋਈ ਨਹੀਂ ਮਿਲਿਆ। ਉਹਨਾਂ ਵਾਅਦੇ ਕੀਤੇ, ਸਾਡੇ ਨਾਲ ਕੋਈ ਵਾਅਦਾ ਨਹੀਂ।
ਕਿੰਨੇ ਜੀ ਆ ਪਰਿਵਾਰ ਦੇ ਵਿੱਚ?
ਸਾਡੇ ਗੁੱਡੀਆਂ ਮੇਰੀਆਂ ਦੋ ਵਿਆਹੀਆਂ, ਕਾਕਾ ਮੇਰਾ ਕੱਲਾ।
ਪੜ੍ਹੇ ਲਿਖੇ ਨੇ ਬੱਚੇ?
ਨਹੀਂ ਜੀ।
ਬੱਚਾ ਕੋਈ ਨਹੀਂ ਪੜ੍ਹਿਆ ਲਿਖਿਆ?
ਪੜ੍ਹਿਆ ਨਹੀਂ ਕੋਈ।
ਉਹ ਕਹਿੰਦੇ ਸੀਗੇ ਕਿ
ਕੰਪਨੀ 'ਚ ਘੱਲਿਆ ਸੀ ਬਾਹਰ ਵਿਚਾਰੇ ਨਿਆਣੇ ਨੂੰ, ਆਏ ਕੁਛ ਬਣਦਾ ਨਹੀਂ ਇੱਥੇ ਤੇ ਅਸੀਂ ਬਾਹਰ ਕੱਢ ਲਿਆ ਵਿਚਾਰੇ ਨੂੰ ਵੀ ਚੱਲ ਨਿਆਣਾ ਕਿਤੇ ਬਾਹਰੋਂ ਕਮਾਈ ਕਰ ਲਿਆਊ ਤੇ ਖਾਵਾਂਗੇ ਅਸੀਂ।
ਐਰਕਾ ਕਿਵੇਂ ਪਿੰਡਾਂ ਦੇ ਵਿੱਚ ਆਉਣਾ ਜੇ ਕੈਂਡੀਡੇਟਾਂ ਨੇ, ਵੋਟਾਂ ਹੁਣ 20 ਕੁ ਦਿਨ ਰਹਿ ਗਏ ਨੇ, ਕਿਵੇਂ ਦੇਖਦੇ ਹੋ, ਕਰੋਗੇ ਸਵਾਲ ਜਵਾਬ, ਘੇਰੋਗੇ?
ਹਾਂ, ਘੇਰਾਂਗੇ ਜ਼ਰੂਰ। ਤੁਹਾਨੂੰ ਅੱਗੇ ਆਖਿਆ ਤੇ ਘੇਰਨਾ ਜ਼ਰੂਰ, ਐਤਕੀ ਘੇਰਨਾ। ਸਾਡੇ ਵਾਅਦੇ ਨਹੀਂ ਪੂਰੇ, ਅਸੀਂ ਘੇਰਾਂਗੇ ਜ਼ਰੂਰ ਐਤਕੀ।
ਕੀ ਕੀ ਵਾਅਦੇ ਕੀਤੇ ਗਏ ਸੀ ਇਹਨਾਂ ਵੱਲੋਂ? ਇਹਨਾਂ ਵੱਲੋਂ ਵਾਅਦੇ ਇਹ ਸੀ ਕਿ ਨੌਕਰੀਆਂ ਦੇਵਾਂਗੇ ਬੱਚਿਆਂ ਨੂੰ ਜਿਹੜੇ ਪੜ੍ਹੇ ਲਿਖੇ ਨੇ, ਹਰ ਇੱਕ ਘਰ ਦੇ ਵਿੱਚ ਛੱਤ ਹੋਊਗੀ, 5-5 ਮਰਲੇ ਦੇ ਪਲਾਟ ਮਿਲਣਗੇ, ਸਭ ਕੁਝ ਬੜੇ ਵਾਅਦੇ ਕੀਤੇ ਸੀ, ਮਿਲੇ?
ਹਾਂ, ਨਾ, ਉਹ ਵੀ ਆਵੇ ਸਾਡੇ ਘਰੇ ਕਾਗਜ਼ ਪਏ, ਉਹ ਵੀ ਜਿਹੜੇ ਥਾਵਾਂ ਦੇ ਸਾਨੂੰ ਦਿੱਤੇ, ਉਹ ਵੀ ਸਾਡੇ ਘਰੇ ਪਏ ਆ। ਕੁਛ ਨਹੀਂ ਦਿੱਤਾ, ਨਾ ਥਾਂ ਦੇ, ਕੁਛ ਨਹੀਂ ਦਿੱਤਾ ਸਾਨੂੰ।
ਤੁਹਾਡਾ ਕੀ ਨਾਮ ਹੈ ਜੀ?
ਕਵਲਜੀਤ ਕੌਰ।
ਕਵਲਜੀਤ ਕੌਰ ਜੀ, ਫਿਰ ਐਰਕਾ ਵੋਟ ਦਾ ਕੀ ਮਨ ਕੀਤਾ, ਕਿਹਨੂੰ ਪਾਉਣੀ ਹੈ ਵੋਟ, ਕਿਵੇਂ ਦੇ ਕੈਂਡੀਡੇਟ ਨੂੰ ਪਾਉਣੀ ਹੈ?
ਵੋਟ ਤੇ ਮੋਦੀ ਸਰਕਾਰ ਨੂੰ ਪਾਵਾਂਗੇ ਜੀ। ਹਾਂਜੀ।
ਮੋਦੀ ਸਰਕਾਰ ਨੂੰ ਕਿਉਂ?
ਉਹਨਾਂ ਵੱਲੋਂ ਹੀ ਸਾਨੂੰ ਸਭ ਸਹੂਲਤਾਂ ਆ ਰਹੀਆਂ ਆ। ਹਾਂਜੀ, ਜੇ ਅਸੀਂ ਉਹਨਾਂ ਨੂੰ ਸਮਝਾਂਗੇ ਤੇ ਤਾਂ ਹੀ ਸਾਨੂੰ ਵੀ ਉਹ ਸਮਝਣਗੇ।
ਪਰ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਹਰ ਇੱਕ ਪਿੰਡ ਦੇ ਵਿੱਚ, ਹੰਸਰਾਜ ਹੰਸ ਜੀ ਨੂੰ ਘੇਰ ਰਹੇ ਨੇ ਹਰ ਇੱਕ ਜਗ੍ਹਾ ਤੇ, ਕਿਸਾਨ ਵੀ ਵਿਰੋਧ ਕਰ ਰਹੇ ਨੇ, ਆਮ ਲੋਕ ਵੀ ਕਹਿੰਦੇ ਨੇ ਕਿ ਕੋਈ ਮੰਗਾਂ ਪੂਰੀਆਂ ਨਹੀਂ ਹੋਈਆਂ।
ਸਰ, ਕਿਸਾਨ ਜੋ ਵਿਰੋਧ ਕਰ ਰਹੇ ਆ, ਉਹਨਾਂ ਨੂੰ ਮਿਲ ਰਿਹਾ ਸਾਰਾ ਕੁਛ ਹੀ। ਉਹਨਾਂ ਦੇ ਬਿਜਲੀ ਦੇ ਬਿੱਲ ਵੀ ਮਾਫ ਆ, ਉਹਨਾਂ ਨੂੰ 2-2 ਹਜ਼ਾਰ ਰੁਪਈਆ ਵੀ ਖਾਤੇ 'ਚ ਪੈ ਰਿਹਾ ਏ। ਆਪਾਂ ਨੂੰ ਗਰੀਬਾਂ ਨੂੰ ਤਾਂ ਨਹੀਂ ਨਾ ਕੋਈ ਵੀ ਅਜੇ ਤੱਕ 2000 ਰੁਪਏ ਕਿਸੇ ਨੂੰ ਵੀ ਦਿੱਤਾ।
ਕਹਿੰਦੇ ਸੀਗੇ ਕਿ ਹਰ ਇੱਕ ਘਰ ਦੇ ਵਿੱਚ ਸਹੂਲਤ ਹੋਊਗੀ, ਗਰੀਬੀ ਨਹੀਂ ਹੋਊਗੀ, ਫਲੱਸ਼ਾਂ ਬਾਥਰੂਮ ਮਿਲਣਗੇ, ਮਿਲੇ ਆ?
ਨਾ ਸਰ, ਉਹ ਤਾਂ ਮੈਂ ਪਹਿਲਾਂ ਵੀ ਦੱਸਿਆ ਨਾ, ਫਲੈਸ਼ ਤੇ ਆਪਣੀ ਆਈ ਆ, ਨੈੱਟ ਤੇ ਸ਼ੋਅ ਹੋਣ ਡਈ ਆ, ਪਰ ਆਪਾਂ ਨੂੰ ਮਿਲੇ ਨਹੀਂ। ਆਪਾਂ ਕਿਸੇ ਤੋਂ, ਜ਼ਿਮੀਂਦਾਰ ਤੋਂ ਪੈਸਾ ਚੱਕ ਕੇ, ਕਰਜ਼ਾ ਚੜ੍ਹਾ ਕੇ ਆਪਾਂ ਫਲੈਸ਼ ਬਾਥਰੂਮ ਬਣਾਏ ਆ। ਹੁਣ ਔਖੇ ਸਾਂ, ਫਲੈਸ਼ ਬਾਥਰੂਮ ਤੋਂ ਬਹੁਤ ਔਖੇ ਸਾਂ।
ਉਹ ਪੁੱਛਿਆ ਨਹੀਂ ਤੁਸੀਂ ਕਿ ਉਹ ਕਿੱਥੇ ਗਈ ਫਲੱਸ਼ ਜਿਹੜੀ ਆਈ ਸੀ?
ਪੁੱਛਿਆ, ਕਹਿੰਦੇ ਮਿਲਣਗੇ, ਮਿਲਣਗੇ, ਅਜੇ ਚੋਣ ਜਾਬਤਾ ਲੱਗਾ ਏ। ਬਸ ਖਾ ਗਏ ਕਿ ਹੁਣ ਕਿੰਨੇ ਦੇਣੀ ਆ?
ਪੁੱਛਣਾ ਸੀ, ਕਿਸੇ ਮੰਤਰੀ ਨੇ ਤਾਂ ਨਹੀਂ ਘਰੇ ਬਣਵਾ ਲਈ?
ਉਹ ਕੀ ਪਤਾ ਸਰ ਹੁਣ ਇਹਨਾਂ।
ਬੀਜੀ, ਐਰਕਾ ਹਜ਼ਾਰ ਹਜ਼ਾਰ ਰੁਪਏ ਪਿੱਛੇ ਤਾਂ ਨਹੀਂ ਆਉਂਦੇ?
ਨਹੀਂ, ਨਹੀਂ, ਅਸੀਂ ਨਹੀਂ।
ਬੋਲੋ, ਬੋਲੋ। ਹੈ ਜੀ? ਕਿਤੇ ਇਹ ਤਾਂ ਨਹੀਂ ਸੋਚਿਆ ਕਿ ਹਜ਼ਾਰ ਹਜ਼ਾਰ ਰੁਪਏ ਪਿੱਛੇ ਵੋਟ ਪਾ ਕੇ ਐਰਕਾ ਫੇਰ ਤੁਹਾਨੂੰ ਉਹ, ਜੇ ਮੰਨ ਲਓ ਕੈਂਡੀਡੇਟ ਆਉਂਦਾ ਹੈ, ਤੁਹਾਨੂੰ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਵੋਟ ਪਾਓ, ਤੁਹਾਡੇ ਮਸਲਿਆਂ ਦਾ ਹੱਲ ਕਰ ਦਿਆਂਗੇ, ਵੋਟ ਪਾਓਗੇ?
ਨਹੀਂ, ਨਹੀਂ, ਅਸੀਂ ਪਾਉਣੀ ਨਹੀਂ ਤੇ ਐਰਕਾਂ।
ਹੈ ਜੀ? ਪਹਿਲਾਂ ਹੱਲ ਕਰਾਓਗੇ ਕਿ ਵੋਟ ਪਾਓਗੇ?
ਨਾ, ਨਾ, ਪਾਉਣੀ ਨਹੀਂ ਐਰਕਾਂ।
ਬੋਲਦੇ ਕਿਉਂ ਨਹੀਂ?
2500 ਪੈਨਸ਼ਨ ਦਵਾਂਗੇ।
ਕਿੰਨੀ ਮਿਲਦੀ ਜੇ ਫਿਰ?
1500।
ਹਜ਼ਾਰ ਕਿੱਥੇ ਗਿਆ, ਪੁੱਛਿਆ ਨਹੀਂ?
ਪੁੱਛਿਆ, ਉਹ ਆਂਹਦੇ ਲੈ ਗਏ ਤੇ ਉਦੋਂ ਆਂਹਦੇ ਸੀ ਘਰੇ ਅਸੀਂ ਆਪ, ਤੁਹਾਨੂੰ ਆਉਣ ਦੀ ਲੋੜ ਨਹੀਂ, ਤੇ ਘਰੇ ਹੀ ਅਸੀਂ ਆਪਾਂ ਸਾਰਾ ਕੁਝ ਦਾਣੇ ਵੀ ਸੁੱਟ ਕੇ ਜਾਇਆ ਕਰਾਂਗੇ, ਆਟਾ ਵੀ ਸੁੱਟ ਕੇ ਜਾਇਆ ਕਰਾਂਗੇ, ਕੁਛ ਵੀ ਨਹੀਂ।
ਇੱਕ ਸਕੀਮ ਚੱਲੀ ਆ, ਰਾਸ਼ਨ ਪਹੁੰਚਦਾ ਘਰ ਘਰ ਦੇ ਵਿੱਚ, 5 ਕੁ ਕਿਲੋ ਦਾ ਥੈਲਾ ਬਣਿਆ ਹੁੰਦਾ ਹੈ, ਉੱਤੇ ਭਗਵੰਤ ਮਾਨ ਦੀ ਹੱਥ ਜੋੜ ਕੇ ਫੋਟੋ ਲੱਗੀ ਹੈ ਕਿ ਹਰ ਘਰ ਰਾਸ਼ਨ ਮਿਲਦਾ ਹੈ।
ਕੋਈ ਨਹੀਂ ਮਿਲਦਾ।
ਉਹ ਵੀ ਨਹੀਂ ਆਉਂਦਾ?
ਨਾ।
ਰਾਸ਼ਨ ਕਾਰਡ ਬਣੇ?
ਨਾ।
ਵੋਟਾਂ?
ਵੋਟਾਂ ਤੇ ਹੈਂ?
ਬਣੇ? ਰਾਸ਼ਨ ਕਾਰਡ ਬਣਿਆ? ਰਾਸ਼ਨ ਕਾਰਡ ਬਣਿਆ?
ਰਾਸ਼ਨ ਕਾਰਡ ਤੇ ਬਣਿਆ ਤੇ ਪਰ ਦਿੱਤਾ ਤੇ ਨਹੀਂ ਨਾ ਕੋਈ।
ਕੀ ਮਿਲਦਾ ਕੀ ਰਾਸ਼ਨ ਕਾਰਡ ਤੇ? ਕਣਕ ਮਿਲਦੀ ਹੈ?
ਸਿਰਫ ਕਣਕ ਹੀ ਮਿਲਦੀ। 30 ਕਿਲੋ ਕਹਿੰਦੇ ਸੀ ਤੇ ਹੁਣ 15 ਕਿਲੋ ਹੀ ਦਿੰਦੇ।
15 ਕਿ 14?
15 ਕਿਲੋ, ਹੁਣ 14 ਕਿਲੋ ਹੋ ਗਈ।
14 ਕਿਲੋ ਕਣਕ ਮਿਲਦੀ ਹੈ। ਨੌਕਰੀਆਂ ਕਹਿੰਦੇ ਸੀ ਦਵਾਂਗੇ, ਨੌਕਰੀਆਂ ਮਿਲੀਆਂ?
ਨਾ।
ਪਿੰਡ ਕਿਹੜਾ ਤੁਹਾਡਾ?
ਪਿੰਡ ਬੂਹ।
ਬੂਹ ਪਿੰਡ ਹੈ। ਹੁਣ ਕੈਂਡੀਡੇਟ ਆਉਣਗੇ, ਸਵਾਲ ਕਰੋਗੇ ਉਹਨਾਂ ਨੂੰ?
ਹਾਂਜੀ।
ਪੁੱਛੋਗੇ ਕਿਹੜੇ ਸਵਾਲ ਜਿਹੜੇ ਉਹਨਾਂ ਨੂੰ ਕਰਨੇ ਨੇ? ਕਿਉਂਕਿ ਮਨਰੇਗਾ ਦਾ ਜੇ ਗੱਲ ਕਰੀਏ ਤਾਂ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੈ। ਫਿਰ ਤੁਸੀਂ ਚਾਹ ਵੀ ਪੱਲਿਓਂ ਪੀਂਦੇ ਹੋ, ਰੋਟੀ ਪਾਣੀ ਵੀ ਫਿਰ ਤੁਸੀਂ ਬਣਾ ਕੇ ਖਾਂਦੇ ਹੋ, ਆਉਣੇ ਹੋ, ਜਾਂਦੇ ਹੋ।
ਹਾਂਜੀ, ਤੇ ਉਹ ਕਿਹੜਾ ਮੋਦੀ ਉਹਨਾਂ ਨੇ ਦਿੱਤਾ ਨਰੇਗਾ ਦਾ ਕੰਮ, ਸਾਨੂੰ ਮੋਦੀ ਨੇ ਦਿੱਤਾ ਵਾ। ਹੁਣ
ਸਮੇਂ ਸਿਰ ਪੈਸੇ ਮਿਲ ਰਹੇ ਨੇ? ਪੈਸੇ ਸਮੇਂ ਸਿਰ ਮਿਲ ਰਹੇ ਨੇ?
ਹਾਂਜੀ, ਮਿਲ ਰਹੇ।
ਕੋਈ ਮਰਿਆ ਤੇ ਨਹੀਂ ਪੈਸਾ ਹੁਣ ਤੱਕ?
ਨਹੀਂ, ਨਹੀਂ, ਕੋਈ ਨਹੀਂ ਮਿਲਿਆ।
ਸੋ ਬਾਈ ਜੀ, ਆ ਬੂਹ ਪਿੰਡ ਦੇ ਜਿਹੜੇ ਸਰਵੇ ਦੇ ਵਿੱਚ ਮੌਜੂਦ ਸੀਗੇ, ਇੱਥੋਂ ਦਾ ਸਰਵੇ ਕੀਤਾ ਹੈ, ਇੱਥੋਂ ਦੀ ਮਨਰੇਗਾ ਦੀ ਟੀਮ ਨਾਲ ਗੱਲ ਕੀਤੀ ਹੈ ਤੇ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਹੜੇ ਪਹਿਲਾਂ ਕੋਈ ਠੇਕੇਦਾਰ ਸੀ, ਉਹਨਾਂ ਵੱਲੋਂ ਪਹਿਲਾਂ ਕੁਝ ਪੈਸੇ ਮਾਰੇ ਗਏ ਨੇ, ਪਰ ਜਿਹੜੇ ਹੁਣ ਦੇ ਠੇਕੇਦਾਰ ਨੇ, ਜਿਨ੍ਹਾਂ ਨੇ ਹੁਣ ਦਾ ਇਹ ਅਹੁਦਾ ਸਾਂਭਿਆ ਹੈ, ਸਮੇਂ ਸਿਰ ਪੇਮੈਂਟ ਵੀ ਮਿਲ ਰਹੀ ਹੈ ਤੇ ਕੰਮ ਵੀ ਮਿਲ ਰਿਹਾ। ਫਿਲਹਾਲ ਮੰਗਾਂ ਇਹ ਨੇ, ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਕੈਂਡੀਡੇਟ ਨੂੰ ਹੁਣ ਸਵਾਲ ਹੋ ਰਹੇ ਨੇ, ਮੁੱਦਾ ਖੜ੍ਹਾ ਹੋ ਰਿਹਾ, ਲੋਕ ਪੁੱਛ ਰਹੇ ਨੇ ਘੇਰ ਘੇਰ ਕੇ, ਪਰ ਕੈਂਡੀਡੇਟ ਆਪਣੇ ਸਵਾਲਾਂ ਤੋਂ ਭੱਜ ਰਹੇ ਨੇ।